ਵਾਲੇ ਵਿਅਕਤੀਆਂ ਦੀ ਆਪਸ ਦੇ ਵਿੱਚ ਝੜਪ ਹੋ ਗਈ। ਇੱਕ ਨੌਜਵਾਨ ਦੇ ਵੱਲੋਂ ਗੰਭੀਰ ਇਲਜ਼ਾਮ ਨੇਕ ਸਿੰਘ ਦੇ ਉੱਤੇ ਲਗਾਏ ਗਏ ਕਿ ਉਸ ਦੀ ਡੰਡਿਆਂ ਦੇ ਨਾਲ ਕੁੱਟਮਾਰ ਕੀਤੀ ਗਈ, ਖੂਨ ਦੇ ਨਾਲ ਲਥਪਥ ਕੀਤਾ ਗਿਆ। ਹੀ ਨਹੀਂ, ਉਸ ਦੇ ਕੋਲ 70,000 ਰੁਪਏ ਵੀ ਪੈਸੇ ਲੈ ਕੇ ਭੱਜ ਜਾਂਦੇ ਨੇ। ਇਲਜ਼ਾਮ ਜਿਹੜੇ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੌਜਵਾਨ ਦੇ ਵੱਲੋਂ ਲਗਾਏ ਜਾ ਰਹੇ ਨੇ ਤੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਹਾਲਾਂਕਿ police ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। police ਨੇ ਕਾਰਵਾਈ ਨੂੰ ਗੰਭੀਰਤਾ ਦੇ ਨਾਲ ਲੈਣ ਦਾ ਭਰੋਸਾ ਦਿਵਾਇਆ। ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਆਰੋਪੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਮੋਗਾ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਕੰਡੇ ਦੇ ਉੱਤੇ ਜੰਮ ਕੇ ਲੜਾਈ ਹੁੰਦੀ ਹੈ। ਨੌਜਵਾਨ ਨੇ ਕਿਹਾ ਕਿ ਉਸਦੇ ਕੰਡੇ ਦੀ ਵੀ ਭੰਨਤੋੜ ਕੀਤੀ ਗਈ, ਜਿਸ ਨੂੰ ਲੈ ਕੇ ਇਨਸਾਫ ਮੰਗਦਾ ਹੈ ਇਹ ਨੌਜਵਾਨ ਨਜ਼ਰ ਆ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, police ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। police ਨੇ ਜ਼ਖਮੀ ਰੂਪ ਦੇ ਵਿੱਚ ਨੌਜਵਾਨ ਦੇ ਬਿਆਨ ਜਿਹੜੇ ਆ ਦਰਜ ਕਰ ਲਏ ਗਏ ਤੇ ਉਸ ਦੇ ਆਧਾਰ ਤੇ police ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖੋ ਕਿ ਕਿੰਜ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਨੌਜਵਾਨ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕੀਤਾ ਗਿਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰਦੇ ਹਾਂ ਤੇ ਸਾਰੇ ਮਾਮਲੇ ਨੂੰ ਬਿਆਨ ਕਰਦੇ ਹਾਂ। ਨੌਜਵਾਨ ਤੇ police ਅਧਿਕਾਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਸੁਣਦੇ ਹਾਂ।
ਨੀਲਾ ਜੀ ਮੇਰਾ ਨਾਮ।
ਪੂਰਾ ਨਾਮ ਕੀ ਹੈ?
ਅਮਨਦੀਪ।
ਅਮਨਦੀਪ ਜੀ, ਅੱਜ ਤੁਹਾਡੇ ਨਾਲ ਸਵੇਰੇ ਕੀ ਵਾਰਦਾਤ ਹੋਈ ਹੈ?
ਮੈਨੂੰ ਨਾ ਜੀ ਨੇਕ ਦਲਾਲ ਆ, ਧਮਕੀਆਂ ਦਿੰਦਾ ਹੁੰਦਾ ਸੀ, 2-3 ਦਿਨ ਹੋ ਗਏ। ਮੈਂ ਤੇਰੇ ਬੰਦੇ ਸੱਦੇ ਆ ਬਾਹਰੋਂ, ਮੈਂ ਤੇਰੀਆਂ ਲੱਤਾਂ ਤੜਾਊਂ, ਮੈਂ ਲੱਤਾਂ ਤੜਾਊਂ। ਮੈਂ ਕਿਹਾ ਵੀ ਮੈਂ ਉਹ ਗੱਲ ਨੂੰ ਲਾਈਟਲੀ ਲੈ ਲਿਆ, ਮੈਨੂੰ ਪਤਾ ਨਹੀਂ ਸੀ ਇਹ ਬੰਦਾ ਮੇਰੇ 'ਤੇ ਵਾਰ ਕਰ ਜੂਗਾ।
ਅੱਛਾ ਜੀ।
ਅਤੇ ਅੱਜ ਮੈਂ ਵਿਸਰਪੋਲ ਬੈਠਾ ਸੀਗਾ ਅਤੇ ਕਾਫੀ ਬੰਦੇ ਹੋਣਗੇ, ਤਿੱਖੇ ਹਥਿਆਰ ਸੀ ਉਹਨਾਂ ਕੋਲੇ, ਡਾਂਗਾਂ ਡੂੰਗਾਂ ਸੀਗੀਆਂ, ਕਿਰਪਾਨਾਂ, ਖੰਡੇ ਖੁੰਡੇ ਜਿਹੇ ਸੀ।
ਹੂੰ
ਉਹ ਮੈਨੂੰ ਪੈ ਨਿਕਲੇ।
ਹੂੰ ਹੂੰ।
ਮੇਰਾ ਉੱਥੇ ਤੂੜੀ ਮੰਡੀ ਦਲਾਲੀ ਦਾ ਕੰਮ ਆ, ਤੂੜੀ ਤਾੜੀ ਵੇਚਦੇ ਹਾਂ ਆਪਾਂ।
ਅੱਛਾ ਜੀ। ਹੂੰ ਹੂੰ।
ਮੈਂ ਆਪਦੀ ਜਾਨ ਬਚਾਈ, ਭੱਜ ਕੇ ਉਹਦੇ ਅੰਦਰ ਵੜਿਆ, ਕੰਡੇ ਦੇ ਅੰਦਰ ਜਾਨ ਬਚਾਉਣ ਮਾਰਾ।
ਅੱਛਾ ਜੀ।
ਅਤੇ ਉਹਨਾਂ ਨੇ ਕੰਡਾ ਕੁੰਡਾ ਭੰਨਤਾ, ਮੇਰੇ ਬਹੁਤ ਸੱਟਾਂ ਮਾਰ ਗਏ। ਅਤੇ
ਕਿੰਨੇ ਕੁ ਬੰਦੇ ਸੀ ਉਹ?
ਬੰਦੇ ਵਾਹਵਾ ਹੋਣਗੇ ਬਾਈ, ਕਿੱਥੇ ਪਤਾ ਨਹੀਂ ਲੱਗਿਆ ਯਾਰ ਕਿੰਨੇ ਕੁ ਹੋਣਗੇ। ਕਿਰਪਾਨਾਂ ਸੀਗੀਆਂ, ਕਿਰਪਾਨਾਂ ਕਿਰਪੂਨਾਂ ਵੀ ਵਿਖਾਉਂਦੇ ਸੀ, ਪਰ ਮੈਂ ਕੰਡੇ ਦੇ ਅੰਦਰ ਕਰਕੇ ਜਾਨ ਸੱਟਾਂ ਮੇਰੇ।
ਤੁਹਾਡੇ ਨਾਲ ਕੁੱਟਮਾਰ ਹੀ ਕੀਤੀ ਹੈ ਇਕੱਲੀ ਜਾਂ ਹੋਰ ਵੀ ਕੋਈ?
ਬਾਈ ਮੇਰਾ ਨਾ ਤੂੜੀ ਮੰਡੀ ਦਾ ਕੰਮ ਆ, ਮੇਰੇ ਕੋਲੇ 70-80 ਹਜ਼ਾਰ ਰੁਪਈਆ ਨੋਰਮਲੀ ਹੁੰਦਾ ਸੀ, ਟਰਾਲੀਆਂ ਦਾ ਦਿੰਦੇ ਆ।
ਅੱਛਾ। ਹੂੰ।
ਉਹ ਬੰਦੇ ਨੇ ਪਤਾ ਨਹੀਂ ਉਹ ਕੱਢ ਕੇ ਲੈ ਗਏ ਬੰਦੇ ਬਾਈ ਰੁਪਈਏ ਮੇਰੇ।
ਅੱਛਾ, ਤੁਹਾਡੇ ਰੁਪਈਏ ਲੈ।
ਹਾਂ, ਰੁਪਈਏ ਲੈ ਗਏ ਬਾਈ ਉਹ ਮੇਰੇ। ਮੈਂ ਭੁਗਤਾਨ ਕਰਨਾ ਹੁੰਦਾ ਟਰਾਲੀਆਂ ਦਾ, ਟਰਾਲੀਆਂ ਵੇਚਣੀਆਂ ਹੁੰਦੀਆਂ।
ਹੂੰ
ਸਾਡੇ ਕੋਲੇ ਨੋਰਮਲੀ ਹਰੇਕ ਦਲਾਲ ਕੋਲੇ ਹੁੰਦੇ ਇੰਨੇ ਰੁਪਈਏ।
ਹੂੰ ਹੂੰ।
ਰੁਪਈਏ ਲੈ ਗਏ ਨਾਲੇ ਬਾਈ, ਨਾਲੇ ਸੱਟਾਂ ਮਾਰ ਗਏ। ਇਹ ਨੇਕ ਦਲਾਲ ਧਮਕੀਆਂ ਦਿੰਦਾ ਸੀ ਇਹਨੂੰ 3-4 ਦਿਨ ਪਹਿਲਾਂ।
ਅੱਛਾ।
ਮੈਂ ਗੱਲ ਗੋਲੀ ਨਹੀਂ, ਮੈਂ ਕਿਹਾ ਵੀ ਚੱਲ ਊਈਂ ਕਹਿੰਦਾ ਵਾ,
ਤੇ ਉਹ ਬੰਦਾ ਕਿਉਂ ਤੁਹਾਨੂੰ ਧਮਕੀਆਂ ਦਿੰਦਾ ਸੀ?
ਊਈਂ ਬਿਨਾਂ ਗੱਲੋਂ ਮੈਂਟਲੀ ਅਪਸੈਟ ਆ ਕੋਈ, ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਵੀ ਮੇਰੇ ਨਾਲ ਖੌਰ ਕਾਹਤੋਂ ਰੱਖਦਾ, ਮੈਨੂੰ ਤਾਂ ਪਤਾ ਹੀ ਨਹੀਂ।
ਉਹ ਵੀ ਤੁਹਾਡੇ ਨਾਲ ਦਾ ਹੀ ਕੰਮ ਕਰਦਾ?
ਨਾਲ ਹਾਂ ਕੰਮ ਕਰਦਾ ਬਈ, ਉਹ ਨਾਲ ਕੰਮ ਕਰਦਾ ਦਲਾਲੀ ਦਾ ਉਹ ਵੀ। ਅਤੇ ਬਸ ਊਈਂ ਪਤਾ ਨਹੀਂ ਉਹਦੇ ਦਿਲ 'ਚ ਕੀ ਹੈ।
ਕੀ ਮੰਗ ਕਰਦੇ ਹੋ?
ਬਾਈ ਪ੍ਰਸ਼ਾਸਨ ਅੱਗੇ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਉਹ ਬੰਦੇ 'ਤੇ ਕਾਰਵਾਈ ਕਰੋ, ਉਹ 'ਤੇ ਕਾਰਵਾਈ ਕੀਤੀ ਜਾਵੇ ਬਾਈ। ਮੈਂ ਆਪਦੀ ਜਾਨ ਖੁਦ ਬਚਾਈ ਆ, ਮੈਨੂੰ ਤਾਂ ਉਹਨਾਂ ਨੇ ਮਾਰਨ ਵਾਸਤੇ ਹੀ ਆਏ ਸੀ ਮੈਨੂੰ ਉਹ ਬਾਈ। ਮੇਰੇ ਕੋਈ ਲੱਤਾਂ ਬਾਹਾਂ ਤੋੜਨ ਨਹੀਂ ਸੀ ਆਏ ਉਹ ਬੰਦੇ, ਮੈਨੂੰ ਮਾਰਨ ਆਏ ਸੀ, ਕਿਉਂਕਿ ਇਹਨੇ ਮੈਨੂੰ ਮਾਰਨ ਦੀਆਂ ਹੀ ਧਮਕੀਆਂ ਦਿੱਤੀਆਂ ਸੀ। ਇਹ ਮੈਨੂੰ ਕਹਿੰਦਾ ਸੀ ਮੈਂ ਤੇਰੀਆਂ ਲੱਤਾਂ ਤੋੜੂੰ, ਤੈਨੂੰ ਮੈਂ ਜਾਨੋਂ ਮਾਰੂੰ। ਇਹ ਬੰਦੇ ਨੇ ਧਮਕੀਆਂ ਦਿੱਤੀਆਂ ਮੈਨੂੰ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਗੁੱਸੇ 'ਚ ਕਹਿੰਦਾ, ਪਰ ਮੈਨੂੰ ਕੀ ਪਤਾ ਸੀ ਇਹ ਬੰਦਾ ਵੀ ਮੇਰੇ 'ਤੇ ਐਕਸ਼ਨ ਹੀ ਲੈ ਲੂਗਾ। ਇਹਦੇ ਦਿਲ 'ਚ ਇੰਨੀ ਜ਼ਹਿਰ ਭਰੀ ਆ ਮੇਰੇ ਪ੍ਰਤੀ। ਮੈਂ ਤੈਨੂੰ ਕਿਹਾ ਵੀ ਨਹੀਂ ਕੁਛ ਕਦੇ।
ਕੀ ਨਾਮ ਹੈ ਜੀ ਤੁਹਾਡਾ?
ਭਿੰਦਰ ਸਿੰਘ ਜੀ।
ਭਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਆਹ ਕੰਡੇ ਤੇ ਕੰਮ ਕਰਦੇ ਜੀ।
ਅੱਜ ਤੁਹਾਡੇ ਕੰਡੇ ਤੇ ਕੋਈ ਵਾਕਿਆ ਹੋਇਆ, ਕੀ ਹੋਇਆ ਹੈ?
ਵਾਕਿਆ ਸਰ, ਉਹ ਫੱਟੇ ਤੇ ਬੈਠਾ ਸੀ ਮੁੰਡਾ ਬਾਹਰ, ਇਧਰੋਂ ਤਿੰਨ ਚਾਰ ਮੁੰਡੇ ਆਏ ਜੀ, ਉਹਨਾਂ ਨੇ ਡਾਂਗ ਮਾਰੀ ਉਹਦੇ ਤੇ ਉਹ ਅੰਦਰ ਨੂੰ ਭੱਜ ਪਿਆ ਜੀ, ਅੰਦਰ ਵੜ ਗਿਆ ਜੀ।
ਅੱਛਾ। ਅੱਛਾ ਜੀ।
ਮੈਂ ਖੜਾ ਸੀ ਬਾਹਰ ਜੀ ਇੱਥੇ, ਉਹਨੇ ਅੰਦਰੋਂ ਆਦੇ ਪਚਾਲ ਹੀ ਬਾਹਰ ਲਾਇਆ, 2-4 ਮਿੰਟ ਉਹਨੇ ਬਾਹਰ ਲਾਈ ਰੱਖਿਆ ਤੇ ਉਹਨਾਂ ਡਾਂਗਾ ਮਾਰ ਮਾਰ ਮੁੰਡਿਆਂ ਨੇ ਹੁੱਜਾਂ ਮਾਰ ਮਾਰ ਬਾਹਰ ਤੇ ਬਾਹਰ ਭੰਨਤਾ ਜੀ। ਤੇ ਫੇਰ ਉਹਨਾਂ ਨੇ ਅੰਦਰ ਵੜ ਗਏ ਜੀ, ਅੰਦਰ ਵੜ ਕੇ ਉਹਦੇ ਫੇਰ ਮਾਰ ਮੁਰ ਕੇ ਤੇ ਭੱਜ ਗਏ ਜੀ।
ਕੀ ਬੰਦੇ ਕੌਣ ਸੀ ਉਹ ਤੇ ਕੀ ਸੀ ਉਹਨਾਂ ਕੋਲੇ ਹਥਿਆਰ ਕੀ?
ਹਾਂਜੀ, ਨਹੀਂ ਨਹੀਂ, ਉਹਨਾਂ ਕੋਲ ਡਾਂਗਾ ਸੀਗੀ।
ਡਾਂਗਾ ਸੀ।
ਹਾਂਜੀ ਹਾਂਜੀ
ਤੇ ਉਹ ਜਿਹੜਾ ਮੁੰਡਾ ਜਿਹਦੇ ਮਾਰੀਆਂ, ਉਹ ਬੰਦੇ ਨੂੰ ਜਾਣਦੇ ਹੋ ਤੁਸੀਂ, ਕੌਣ ਸੀ ਉਹ?
ਹਾਂਜੀ, ਉਹ ਦਲਾਲ ਹੀ ਆਈ ਇੱਥੇ ਨੀਲਾ, ਜਿਹਦੇ ਮਾਰਨਾ ਸੀ।
ਅੱਛਾ, ਨੀਲਾ ਨਾਮ ਆ ਜੀ।
ਹਾਂਜੀ,
ਕੀ ਕੰਮ ਕਰਦਾ ਉਹ?
ਉਹ ਆ ਦਲਾਲੀ ਜਿਵੇਂ ਟਰਾਲੀਆਂ ਟਰੂਲੀਆਂ ਜ਼ਿਮੀਂਦਾਰਾਂ ਨੂੰ ਭੇਜਦੇ ਜੀ ਘਰਾਂ 'ਚ,
ਕਾਹਦੀਆਂ?
ਆ ਤੂੜੀ ਦੀਆਂ ਜੀ।
ਅੱਛਾ।
ਹਾਂਜੀ,
ਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਉਹਦੇ?
ਉਹਦੇ ਇੱਕ ਡਾਂਗ ਵੱਜੀ ਆ ਬਸ ਸਿਰ 'ਚ ਤੇ ਬਾਕੀ ਉਹਦੇ ਅੰਦਰ ਜਿਵੇਂ ਮਾਰ ਗਏ ਆ, ਗੁੱਟ ਗੁੱਟ ਤੇ ਮਾਰ ਗਏ ਜੀ, ਇੱਕ ਨੱਕ ਤੇ ਖੂਨ ਹੈ।
ਤੁਹਾਡੇ ਕੰਡੇ ਦਾ ਵੀ ਕੋਈ ਨੁਕਸਾਨ ਹੋਇਆ ਜੀ?
ਹਾਂਜੀ, ਕੰਡੇ ਦਾ ਹੀ ਆ, ਬਾਹਰ ਭੰਨ ਗਏ ਆ ਜੀ ਆ, ਤੇ ਉਹ ਸ਼ੀਸ਼ਾ ਭੰਨ ਗਏ ਆ, ਆਹ ਪੱਖਾ ਤੋੜ ਗਏ ਜੀ।
ਹਾਂ। ਅੱਛਾ, ਤੁਹਾਡਾ ਵੀ ਕਾਫੀ ਨੁਕਸਾਨ ਹੋ ਗਿਆ, ਤੁਹਾਡੀ ਬੱਚਤ ਹੋ ਗਈ।
ਹਾਂਜੀ ਹਾਂਜੀ ਹਾਂਜੀ, ਆਪਾਂ ਬਚਤ ਜੀ, ਕਿਉਂਕਿ ਮੈਂ ਬਾਹਰ ਖੜਾ ਸੀ ਸਰ।
ਕੀ ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਇਹੋ ਜਿਹੇ ਬੰਦੇ?
ਆਪਾਂ ਤਾਂ ਮੰਗ ਇਹੀ ਕਰਦੇ ਜੋ ਇਹਨਾਂ ਦੀ ਕੋਈ ਗੱਲਬਾਤ ਸੀਗੀ ਬਹਿ ਕੇ ਨਿਬੇੜ ਲੈਂਦੇ ਜੀ, ਤੇ ਬਾਕੀ ਇਨਸਾਫ ਹੋਣਾ ਚਾਹੀਦਾ ਜੀ ਇਹਨਾਂ ਨਾਲ। ਸਾਡਾ ਵੀ ਮਾੜਾ ਆਹ ਜਿਹੜਾ ਨੁਕਸਾਨ ਹੋਇਆ ਭਰਾ ਭਰਾ ਕਰ ਦਿੱਤਾ ਜੀ।
ਅਸੀਂ ਸਵੇਰ ਮਾਰਨਿੰਗ ਟਾਈਮ ਸਾਨੂੰ ਇੱਕ ਫੋਨ ਆਇਆ ਕਿ ਇਸ ਤਰ੍ਹਾਂ dana mandi 'ਚ ਜਿੱਥੇ ਤੂੜੀ ਦਾ ਟਾਲ ਆ, ਇਹਨਾਂ ਦਾ ਕੋਈ ਆਪਸ 'ਚ ਕੋਈ ਝਗੜਾ ਝੁਗੜਾ ਸੁਣਿਆ ਹੋਇਆ ਤੇ ਮਾਰ ਕਟਾਈ ਹੋਈ ਹੈ। ਉਹਦੇ ਸੰਬੰਧੀ ਅਸੀਂ, ਮੈਂ ਤੇ ਮੇਰੇ ਨਾਲ ਕੁਲਦੀਪ ਸਿੰਘ ਹੌਲਦਾਰ, ਅਸੀਂ ਮੌਕੇ ਤੇ ਆਏ ਆ ਤੇ ਉਹ ਮੌਕਾ ਵੇਖ ਚੱਲੇ ਜੀ। ਉਹ ਜਿਹੜਾ ਹੈਗਾ ਵਾ ਜਿਹਨੂੰ ਸੱਟ ਲੱਗੀ, ਉਹ ਸਿਵਲ ਹਸਪਤਾਲ ਦਾਖਲ ਆ ਮੋਗੇ ਜੀ।
ਜਾਣੇ ਉਹਦਾ ਇਨਵੀਟੇਸ਼ਨ ਆਊਗਾ, ਉਹਦਾ ਬਿਆਨ ਲਿਖ ਕੇ ਅੱਗੇ ਜਿੱਦਾਂ ਦੀ ਵੀ ਬਣਦੀ ਕਾਰਵਾਈ ਮੌਕੇ 'ਚ ਅਮਲ 'ਚ ਲਿਆਂਦੀ ਜਾਊਗੀ ਜੀ।
ਕੁਝ ਪਤਾ ਲੱਗਾ ਉਹ ਵਿਅਕਤੀ ਜਿਹਦੇ ਸੱਟਾਂ ਲੱਗੀਆਂ ਕੌਣ?
ਹਾਂ, ਲੱਗਾ ਪਤਾ ਇਹ ਆਪਸ 'ਚ ਇਹਨਾਂ ਦੇ ਕੋਈ ਜਾਣ ਪਛਾਣ ਵਾਲੇ ਆ ਕੋਈ, ਤੇ ਬਾਕੀ ਉਹ ਉਹਦੇ ਜੋ ਸਟੇਟਮੈਂਟ ਲਿਖਾਊਗਾ ਉਹਦੇ ਹਿਸਾਬ ਨਾਲ ਹੀ ਕਾਰਵਾਈ ਕਰਾਂਗੇ ਜੀ।
ਨਹੀਂ, ਤੇ ਉਹ ਹੈ ਕੌਣ, ਕਿੱਥੋਂ ਦਾ ਸੀਗਾ ਮੁੰਡਾ ਜਿਹਦੇ ਸੱਟਾਂ ਵੱਜੀਆਂ?
ਇਹ ਮਹਿਰੋਂ ਦਾ ਜੀ, ਸੁਣਨ ਚ ਆਇਆ ਮਹਿਰੋਂ ਦਾ, ਤੇ ਇੱਥੇ ਤੂੜੀ ਵਾਲੇ ਜਿਹੜਾ ਹੈਗਾ ਵਾ ਕੰਡਾ, ਇੱਥੇ ਕੋਈ ਦਲਾਲੀ ਕਰਦਾ ਤੂੜੀ ਤਾੜੀ ਦੀ, ਤੇ ਇਹਨਾਂ ਦੇ ਕੋਈ ਆਪਸ 'ਚ ਸੁਣਿਆ ਕੋਈ ਪੁਰਾਣੀ ਕੋਈ ਇਹਨਾਂ ਦੀ ਲੜਾਈ ਆਪਸ 'ਚ।
ਅੱਛਾ ਜੀ।
ਹੁਣ ਉਹਦੀ ਸਟੇਟਮੈਂਟ ਦੇ ਹਿਸਾਬ ਨਾਲ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਨੀਲਾ ਜੀ।